ਹਾਂਜੀ ਬਾਈ ਜੀ, ਬਾਲ ਹੋ ਗਿਆ ਸੀ ਜਾਮ ਗੱਡੀ ਦਾ ਆਪਣੀ ਦਾ, ਗਰਮ ਹੋਣ ਲੱਗ ਗਈ ਸੀਗੀ, ਬਚਤ ਰਹਿ ਗਈ। ਤੇ ਫੋਰਮੈਨ ਨੇ ਹੁਣ ਬਾਲ ਬਾਲ ਖਰਾਬ ਹੋ ਗਿਆ ਸੀ ਦੇਖੋ ਇਹਦਾ। ਹੁਣ ਆਪਾਂ ਬਾਲ ਇਹਦੇ ਪਾਵਾਂਗੇ ਨਵਾਂ। ਉਹ ਉਧਰ ਦੇਖੋ ਪਾਣੀ ਨਿਕਲ ਰਿਹਾ ਅੰਦਰੋਂ, ਦੇਖ ਸਕਦੇ ਹੋ ਤੁਸੀਂ। ਉਹ ਪਾਈਪ ਵਿੱਚ ਦੀ ਇੱਕ ਖਾਰੇ ਤੇਜ਼ਾਬ ਨਾਲ ਸਾਫ਼ ਕਰਾਂਗੇ ਜੀ ਇਹਨੂੰ ਐਨ ਅੰਦਰ ਅੰਦਰ ਤੱਕ। ਕੁਲਦੀਪ, ਐਨ ਸਾਫ਼ ਕਰਦੇ ਇਹਨੂੰ ਜਗ੍ਹਾ। ਤੇ ਮੀਟਰ ਚੱਕਣ ਲੱਗ ਗਈ ਸੀ ਜੀ ਗੱਡੀ। ਆਹ ਦੇਖ ਸਕਦੇ ਹੋ ਤੁਸੀਂ ਕਿਵੇਂ, ਦੇਖੋ ਆਹ ਪਾਈਪ ਵਿੱਚ ਦੀ ਦੇਖ ਸਕਦੇ ਹੋ ਤੁਸੀਂ ਕਿਵੇਂ ਗੰਦਾ ਪਾਣੀ ਨਿਕਲਣ ਲੱਗ ਰਿਹਾ ਅੰਦਰੋਂ, ਦੇਖੋ ਜੀ। ਸੋ ਬਾਈ, ਜਿੰਨਾਂ ਕੋਲੇ ਬਲੈਰੋ ਡੀ ਆਈ ਨੇ ਹਨਾ, ਸਾਫ਼ ਕਰਾ ਲਿਆ ਕਰੋ, ਨਹੀਂ ਫਿਰ ਤੁਹਾਨੂੰ ਪਤਾ ਚਾਲੀ ਪੰਜਾਹ ਹਜ਼ਾਰ ਨੂੰ ਖੂਹ ਵੱਟਿਆ ਜਾਂਦਾ। ਕਿਉਂ ਕੁਲਦੀਪ, ਕਿ ਨਹੀਂ? ਇਹ ਤਾਂ ਸਾਨੂੰ ਪਤਾ ਲੱਗ ਗਿਆ ਜੀ, ਵਾਪਸੀ ਵਿੱਚ ਦੀ ਪਾਣੀ ਕੱਢਣ ਲੱਗ ਗਈ ਸੀ jeep, ਤੇ ਮੈਂ ਸੋਚਿਆ ਮੈਂ ਕਿਹਾ ਚਲੋ ਹੁਣ ਕੱਢ ਕੇ ਚੱਜ ਨਾਲ ਹੀ ਰੈਡੀਏਟਰ, ਨਾਲੇ ਰੈਡੀਏਟਰ ਸਾਫ਼ ਕਰ ਦਾਂਗੇ ਜੀ, ਨਾਲੇ ਅੰਦਰੋਂ ਬਲਾਕ ਸਾਫ਼ ਹੋ ਜਾਊਗਾ। ਸੋ ਵੀਡੀਓ ਸਾਡੀ ਦੇਖਦੇ ਰਿਹਾ ਕਰੋ ਹਨਾ, ਤੁਹਾਨੂੰ ਇੰਟਰਸਟਿੰਗ ਤੋਂ ਇੰਟਰਸਟਿੰਗ ਚੀਜ਼ਾਂ ਦਿਖਾਉਣੇ ਰਹਿਣੇ ਆ ਜੀ ਆਪਾਂ। ਬਾਕੀ ਆ ਫੋਰਮੈਨ ਆਪਣੇ ਨਾਲ ਹੈ। ਕਿਉਂ ਫੋਰਮੈਨ? ਇਹੀ ਕੱਢਦਾ ਹੁੰਦਾ ਸੱਪ ਆਪਣੇ। ਇਹਨੇ ਕਿਹਾ, ਕਹਿੰਦਾ ਆਪਾਂ ਬਾਲ ਕੱਢ ਕੇ ਦੇਖਦੇ ਹਾਂ, ਇੱਕ ਵਾਰ ਬਾਲ ਚੈੱਕ ਕਰਕੇ ਦੇਖਦੇ ਹਾਂ। ਹੁਣ ਜੇ ਤਾਂ ਇਹ ਬਾਲ ਚੱਲ ਪਿਆ ਤੇਜ਼ਾਬ ਪਾ ਕੇ ਠੀਕ ਆ, ਨਹੀਂ ਫਿਰ ਨਵਾਂ ਬਾਲ ਪਾਵਾਂਗੇ। ਇਹ ਮੇਨ ਚੀਜ਼ ਹੁੰਦੀ ਆ ਜੀ ਬਾਲ। ਇਹ Thermostat bal ਹੁੰਦਾ, ਜਦੋਂ ਮਤਲਬ ਕਿ ਗਰਮ ਪਾਣੀ ਹੁੰਦਾ ਨਾ, ਫਿਰ ਇਹ ਬਾਲ ਅੰਦਰ ਹੋ ਕੇ ਐਂ ਦਬ ਜਾਂਦਾ ਜੀ ਬਾਲ, ਫਿਰ ਪਾਣੀ ਅੰਦਰ ਲੰਘਦਾ ਇਹਦੇ ਵਿੱਚ ਦੀ। ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਸਾਰਾ ਬਲਾਕ ਬਲੂਕ ਕੱਢ ਕੇ ਸਾਫ਼ ਕਰਿਆਗਾ ਤੇਜ਼ਾਬ ਪਾ ਕੇ ਵਿੱਚ। ਆਹ ਦੇਖੋ, ਐ ਐਂ ਜਰ ਲੱਗੀ ਪਈ ਸੀ ਜੀ ਵਿੱਚੋਂ। ਬਾਕੀ ਆਪਾਂ ਪਾਣੀ ਤੁਹਾਨੂੰ ਪਤਾ ਕੂਲੈਂਟ ਪਾਉਂਦੇ ਸੀ, ਦੇਖੋ ਕੂਲੈਂਟ ਕਰਕੇ ਇੰਨਾ ਟਾਈਮ ਚੱਲ ਗਿਆ ਜੀ ਇਹ। ਜੇ ਆਪਾਂ ਆਮ ਪਾਣੀ ਪਾਇਆ ਹੁੰਦਾ ਇਹ 'ਚ, ਆਮ ਪਾਣੀ ਦਾ ਤੁਹਾਨੂੰ ਪਤਾ ਖਰਾਬ ਹੋ ਜਾਂਦਾ ਜੀ ਕੰਮ। ਚੰਗੀ ਤਰ੍ਹਾਂ ਪ੍ਰੈਸ਼ਰ ਮਾਰ ਦੇ ਕੁਲਦੀਪ। ਓਕੇ ਜੀ। ਲੋ ਬਾਈ ਜੀ, ਤੁਹਾਨੂੰ ਦਿਖਾ ਦਈਏ ਵੀ ਆ Thermostat bal ਸਾਫ਼ ਕਰੇ ਜੀ ਆਪਾਂ ਗੱਡੀ ਦਾ, ਨਾਲੇ ਰੈਡੀਏਟਰ ਗਰਮ ਹੋਣ ਲੱਗ ਗਈ ਸੀ ਗੱਡੀ, ਬਲੈਰੋ ਡੀ I engine ਆ ਜੀ। ਹਾਂ, ਦੇਖ ਸਕਦੇ ਹੋ ਤੁਸੀਂ Thermostat bal ਦਾ ਕੀ ਹਾਲ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਦੇਖੋ, ਮੈਂ ਢੱਕਣ ਨਾਲੇ Thermostat bal ਬੰਦ ਸੀਗਾ ਬਾਈ ਜੀ ਬਿਲਕੁਲ, ਗੱਡੀ ਗਰਮ ਹੋਣ ਲੱਗ ਗਈ ਸੀਗੀ। ਇਹ ਤਾਂ ਐਂ ਵੀ ਆਪਾਂ ਨੂੰ ਪਤਾ ਲੱਗ ਗਿਆ ਵੀ ਗੱਡੀ ਗਰਮ ਹੁੰਦੀ ਆ, ਸਮੈਲ ਆਉਣ ਲੱਗ ਗਈ ਸੀਗੀ ਇੰਜਣ ਚੋਂ। ਗਰਮ ਹੋਣ ਦੀ ਬਚਤ ਰਹਿ ਗਈ ਜੀ ਤੇ ਗੈਸ ਕਿਟ ਵੀ ਬਚ ਗਿਆ ਬਾਈ। ਜੇ ਕਿਤੇ ਦੋ ਚਾਰ ਦਿਨ ਆਪਾਂ ਹੋਰ ਟਪਾਉਂਦੇ ਹਨਾ, ਤਾਂ ਗੈਸ ਕਿੱਟ ਇਹਦਾ ਪੱਕੀ ਲਾਜ਼ਮੀ ਸੀਗਾ ਵੀ ਮੱਚਦਾ ਹੀ ਮੱਚਦਾ। ਸੋ ਬਚਤ ਹੈਗੀ ਬਾਈ, ਨਿਗਾਹ ਰੱਖਿਆ ਕਰੋ ਨਾ। ਤੇ ਆ ਖਾਰੇ ਤੇਜ਼ਾਬ ਨਾਲ ਸਾਫ਼ ਕਰਿਆ ਆਪਾਂ, ਤੇ ਬਾਕੀ ਪ੍ਰੈਸ਼ਰ ਮਾਰ ਵਿੱਚ ਦੀ ਆ ਦੇਖ ਸਕਦੇ ਹੋ ਤੁਸੀਂ, ਆਹ ਕੁਛ ਨਿਕਲਿਆ ਜੀ ਵਿੱਚ, ਬਿਲਕੁਲ ਚੋਕ ਹੋ ਰਿਹਾ ਸੀਗਾ ਜੀ, ਬਲਾਕ ਵੀ ਅੰਦਰੋਂ ਚੋਕ ਸੀਗਾ। ਹੁਣ Thermostat bal ਦੇਖਦੇ ਹਾਂ, ਜੇ ਤਾਂ ਚੱਲ ਰਿਹਾ ਠੀਕ ਆ, ਨਹੀਂ ਫਿਰ ਨਵਾਂ ਪਾਵਾਂਗੇ ਇਹਦੇ ਤੇ। ਜ਼ਰੂਰੀ ਆ ਬਾਈ ਹੁਣ ਜਿੰਨਿਆਂ ਕੋਲ ਜੀਪਾਂ ਨੇ ਜਾਂ ਟਰੈਕਟਰ ਨੇ, ਇੱਕ ਵਾਰੀ ਜੇ ਤੁਹਾਡਾ ਹੀਟ ਹੁੰਦਾ ਟਰੈਕਟਰ ਤਾਂ ਉਹਦਾ Thermostat bal ਜ਼ਰੂਰ ਸਾਫ਼ ਕਰਾ ਲਿਆ ਕਰੋ, ਪ੍ਰੈਸ਼ਰ ਮਰਾ ਲਿਆ ਕਰੋ ਅੰਦਰ ਬਲਾਕ 'ਚ, ਜੋ ਕਿ ਪਾਣੀ ਜਿਹੜਾ ਸਪਲਾਈਆਂ ਬੰਦ ਹੋਈਆਂ ਹੁੰਦੀਆਂ ਨੇ ਉਹ ਖੁੱਲ੍ਹ ਜਾਂਦੀਆਂ।
ਤੇ ਹੁਣ ਆਪਾਂ ਚਲਾ ਕੇ ਤੁਹਾਨੂੰ ਦੱਸਾਂਗੇ ਵੀ ਹੁਣ ਤਾਂ ਨਹੀਂ ਮੀਟਰ ਚੱਕਦੀ ਜੀ ਗੱਡੀ।
ਜੀ ਸਾਨੂੰ ਦੱਸੋ ਵੀ Thermostat bal ਖਰਾਬ ਹੋਏ ਦਾ ਪਤਾ ਕਿਵੇਂ ਲੱਗਦਾ ਹੁੰਦਾ?
ਇਹਦਾ ਪਤਾ ਨਹੀਂ ਲੱਗਦਾ ਜੀ।
ਨਹੀਂ ਐ ਨਹੀਂ, ਇਹ ਤਾਂ ਐ ਤਾਂ ਕੀ ਕਹਿੰਦਾ ਮੇਰੇ ਵਰਗਾ ਵੀ ਸਾਫ਼ ਕਰ ਲਏ ਇਹਨੂੰ। ਇਹਨੂੰ ਦੱਸ ਵੀ ਇਹ 'ਚ ਪ੍ਰੋਬਲਮ ਕੀ ਹੁੰਦੀ ਹੁੰਦੀ ਹੈ ਜਦੋਂ ਜਾਮ ਹੁੰਦਾ ਹੁੰਦਾ ਇਹ।
ਉਦੋਂ ਇੰਜਣ ਹੋ ਜਾਂਦਾ ਜੀ ਗੱਡੀ ਦਾ।
ਪੰਜਾਹ ਹਜ਼ਾਰ ਰੁਪਿਆ
ਪੰਜਾਹ ਹਜ਼ਾਰ ਰੁਪਇਆ ਲੱਗ ਜਾਊ।
ਪੰਜਾਹ ਹਜ਼ਾਰ ਲੱਗ ਜਾਂਦਾ ਬਸ।
ਹੂੰ।
ਇਹ ਇਹ ਚੀਜ਼ ਪੰਜਾਹ ਹਜ਼ਾਰ ਲਵਾ ਦਿੰਦੀ ਹੈ ਕਹਿਣ ਦਾ ਭਾਵ ਆ। ਹੁਣ ਉੱਠਣ ਲੱਗ ਗਿਆ, ਥੱਲੇ ਦਬਣ ਲੱਗ ਗਿਆ ਹਨਾ। ਇਹ ਦੱਬ ਕੇ ਦਿਖਾਈ ਇੱਧਰ, ਦੇਖੋ ਜੀ ਆ ਦਬਣ ਲੱਗ ਗਿਆ।
ਹੂੰ।
ਇਹ ਸਮਝ ਲਓ ਵੀ ਜੇ ਦਬਦਾ ਨਹੀਂ ਤਾਂ ਤੁਹਾਡਾ ਪੰਜਾਹ ਹਜ਼ਾਰ ਲੱਗੂ ਲੱਗੂਗਾ। ਕਿਉਂ ਕੁਲਦੀਪ? ਤੇ ਬਾਕੀ ਬਾਈ ਜੈਨ ਜੂਨ ਲਿਆਂਦਾ ਕੁਲਦੀਪ ਨੇ ਹਨਾ, ਤੇ ਦੇਖ ਸਕਦੇ ਹੋ ਤੁਸੀਂ ਹੁਣ ਕੱਸ ਰਿਹਾ ਫੋਰਮੈਨ ਆਪਣਾ, ਇਹੀ ਕੱਢਦਾ ਹੁੰਦਾ ਸੱਪ। ਇਹ ਮੈਂ ਕੁਲਦੀਪ ਨੂੰ ਕਿਹਾ ਵਾਂ, ਕੁਲਦੀਪ ਗੱਡੀ ਗਰਮ ਹੁੰਦੀ ਆ, ਕਹਿੰਦਾ ਲਿਆ ਫਿਰ ਚੱਕ ਦਿੰਦੇ ਆ ਫੱਟੇ। ਤੇ Thermostat bal ਟਿਕ ਗਿਆ ਜੀ, ਹੁਣ ਜੈਨ ਧਰ ਕੇ ਉੱਪਰ ਬੈਂਡੀ ਕਸਾਂਗੇ। ਤੇ ਬਾਕੀ ਜੇ ਕੋਸ਼ਿਸ਼ ਹੋਈ ਤਾਂ ਰੇਡੀਏਟਰ ਦਾ ਢੱਕਣ ਵੀ ਬਦਲਾਂਗੇ ਆਪਾਂ, ਨਵਾਂ ਲਾਵਾਂਗੇ ਸ਼ਾਇਦ। ਕਈ ਵਾਰ ਪਹਿਲਾਂ ਨਾ ਇਹ ਕੀ ਕਰਦਾ ਸੀਗਾ, ਗਰਮ ਗੁਰਮ ਨਹੀਂ ਹੁੰਦੀ ਸੀ, ਜੇ ਆਪਾਂ ਕਹੀਏ ਵੀ ਗਰਮ ਹੁੰਦੀ ਹੈ, ਵਾਪਸੀ ਵਿੱਚ ਦੀ ਪਾਣੀ ਨਹੀਂ ਕੱਢਣੋਂ ਹਟਦੀ ਸੀ। ਕਹਿਣ ਦਾ ਭਾਵ ਵੀ ਓਨਾ ਪਾਣੀ ਪੈਂਦਾ ਨਹੀਂ ਸੀ ਜਿੰਨਾ ਪਾਣੀ ਵਾਪਸ ਕੱਢ ਦਿੰਦੀ ਸੀ। ਗਰਮ ਵਾਲਾ ਮਤਲਬ ਹੀ ਸੀ ਵੀ ਗਰਮ ਹੋ ਜਾਂ ਹੋ ਜਾਂਦੀ ਗਰਮ ਜੇ ਆਪਾਂ ਨਾ ਦੇਖਦੇ ਹਨਾ। ਤੇ ਬਾਕੀ ਐ ਕਿਹੜੀ ਆ, ਐਨਾਬੌਂਡ ਆ ਇਹ ਕਿ ਕਿਹੜੀ ਹੈ?
ਚਲੋ ਜੀ। ਹੂੰ।
ਫੋਰਮੈਨ ਜੀ ਕੀ ਕਹਿੰਦੇ ਹੁੰਦੇ ਨੇ ਇਹਨੂੰ?
Three bond.
Three bond ਕਿ ਪਕੜ ਕਰ ਲੂ ਜੈਨ ਦੀ ਹਨਾ।
ਗੁੱਲ ਬੱਤੀਆਂ ਲਾ ਦੇ, ਗੁੱਲ ਬੱਤੀਆਂ।
ਫੋਰਮੈਨ ਬੋਡੀ ਦਿਖਾਉਣ ਲੱਗ ਰਿਹਾ ਉਹਦੀ,
ਬੋਡੀ ਵੀ ਟਾਈਮ ਪਾਸ।
ਕੁੱਬ ਪਿਆ ਪਿਆ ਇਹਦੇ ਐ ਓਏ। ਬਾਕੀ ਟਰੈਕਟਰ ਦੇਖੋ ਪੁਰਾਣਾ ਖੁੰਡ ਖੜਿਆ ਉੱਧਰ ਕਿਰਲੋਸਕਰ, ਦੇਖ ਸਕਦੇ ਹੋ ਤੁਸੀਂ। ਪੁਰਾਣੇ ਤੋਂ ਪੁਰਾਣਾ ਟਰੈਕਟਰ, ਨਵੇਂ ਤੋਂ ਨਵਾਂ। ਹੁਣ ਉਹਨੂੰ ਮੋਡੀਫਾਈ ਕਰਾਂਗੇ। ਕੁਲਦੀਪ ਕੀ ਕਰਾਂਗੇ ਉਹਨੂੰ?
ਮੋਡੀਫਾਈ ਕਰਾਂਗੇ, ਮੋਡੀਫਾਈ ਹੌਲੀ ਹੌਲੀ।
ਸਾਰੇ ਪਿੰਡ ਦਾ ਜੀ, ਸਾਡੇ ਪਿੰਡ ਦਾ ਪਹਿਲਾ ਟਰੈਕਟਰ ਆ ਜੀ ਇਹ, ਦੇਖ ਸਕਦੇ ਹੋ ਤੁਸੀਂ ਕਿਰਲੋਸਕਰ। ਹਾਂ, ਆਪਣੇ ਬਾਈ ਦਾ ਹੀ ਆ ਟਰੈਕਟਰ ਇਹ, ਬਹੁਤ ਪੁਰਾਣਾ ਟਰੈਕਟਰ ਆ। ਬਾਕੀ ਰੀਜਨਲ ਆ ਹਜੇ, ਇਹਦਾ ਕੁਛ ਨਹੀਂ ਆ, ਆਪਾਂ ਕਹਿਣ ਦਾ ਭਾਵ ਵੀ ਜੁਗਾੜ ਨਹੀਂ ਇਹਦਾ ਕੋਈ ਕਰਿਆ ਹੋਇਆ, ਰੀਜਨਲ ਹੀ ਕਰਿਆ ਹੋਇਆ ਜੋ ਕੰਮ ਕਰਿਆ ਹੋਇਆ।
ਆ ਲੈ ਕੇ ਆਇਆ।
ਬਾਕੀ ਫੋਰਮੈਨ ਫਿੱਟ ਕਰ ਰਿਹਾ ਤੇ ਤੁਹਾਨੂੰ ਦੱਸਦੇ ਹਾਂ ਜੀ ਅੱਗੇ।